ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ।
ਅੱਜ ਜਿਹੜਾ ਸਾਡਾ ਇਹ ਮਿਸ਼ਨ ਹੈ, ਇਹ Trump ਨੂੰ ਜਵਾਬੀ ਹਮਲੇ ਦਾ ਮਿਸ਼ਨ ਹੈ।
ਹਾਂ।
ਸਾਰਿਆਂ ਨੂੰ, ਮਾਤਾਵਾਂ ਨੂੰ, ਭਾਈਆਂ ਨੂੰ ਬੇਨਤੀ ਹੈ, ਜਿਨ੍ਹਾਂ ਦੇ ਘਰੇ ਅਮਰੀਕਨ ਗਾਈਆਂ ਨੇ ਜਾਂ ਅਮਰੀਕਨ ਢੱਠੇ ਨੇ, ਆਥਣ ਤੱਕ ਭਾਈ ਉਹ ਦਵਲ ਦੋ।
ਠੀਕ ਹੈ ਜੀ। ਹਾਂ,
ਜਾਂ ਫਿਰ ਜਿਨ੍ਹਾਂ ਬੰਦਿਆਂ ਦਾ ਨਾਮ ਅਮਰੀਕ ਸਿੰਘ ਹੈ ਜਾਂ ਅਮਰੀਕਾ ਹੈ, ਉਹ ਆਪਦਾ ਨਾਮ ਬਦਲ ਦੋ, ਨਹੀਂ ਆਥਣ ਤੱਕ ਉਹਨਾਂ ਦੇ ਕਾਰਵਾਈ ਹੋਈ ਲੈ।
ਨਾ ਬਦਲ ਲਓ। ਹਾਂ, ਇਹ
ਜਾਂ ਫਿਰ ਜਿਨ੍ਹਾਂ ਦੇ ਜਵਾਕਾਂ ਦਾ ਨਾਮ ਜੀਨ ਤੇ ਸਟੀਵ ਆ, ਕੋਈ ਅੰਗਰੇਜ਼ਾਂ ਵਾਲੇ ਨਾਮ ਧਰੇ ਹੋਏ ਨੇ ਭਾਈ, ਉਹ ਵੀ ਬਦਲ ਲਓ, ਨਹੀਂ ਕਾਰਵਾਈ ਹੋਊਗੀ।
ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰੋ।
ਹਾਂ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰੋ। ਜਿਹੜਾ ਇਹ Trump ਨੇ ਆਪਣੇ ਬੰਦੇ ਭੇਜੇ ਨੇ, ਇਹ ਤੇ ਆਪਾਂ ਆਥਣ ਤੱਕ ਕਾਰਵਾਈ ਪਾ ਦੇਣੀ ਹੈ। ਇਹ ਜਿਆਦੇ ਲਾਚੜਦਾ ਹੈ।
ਹਾਂ, ਅਸੀਂ
ਕੀ ਗੱਲ ਹੈ, Trump ਕੇ ਘਰੇ ਮਾਂ ਭੈਣ ਨਹੀਂ ਕੋਈ ਹੈ?
ਹਾਂ
Trump ਜਿਆਦੇ ਬੋਲਣ ਜਾਣਦਾ ਹੈ। ਸੋ ਭਾਈ ਬੇਨਤੀ ਹੈ, ਆਪ ਇੱਧਰ ਬੈੜੇ ਨੂੰ ਵੀ ਮੋਕ ਲੱਗੀ ਹੋਈ ਆ, ਮਾੜਾ ਜਿਹਾ ਦੇਖ ਕੇ ਚਲੋ।
ਹਾਂ, ਪਿੰਡ ਚ ਬਾੜਾਂਗੇ। ਆਏ
ਹਾਂ, ਚਲੋ ਚਲੋ ਚਲੋ, ਖਿੱਚ ਦੋ ਖਿੱਚ ਦੋ, ਖਿੱਚਦੇ ਖਿੱਚਦੇ, ਚੱਲ ਚੱਲ। ਹਾਂ ਹਾਂ, ਸੋ ਭਾਈ ਬੇਨਤੀ ਆ, ਉਹ ਗੱਡੀ ਥੱਲੇ ਨਾ ਦੇ ਦਿਓ।
ਨਹੀਂ ਦਿੰਦੇ ਜੀ।
ਬੇਨਤੀ ਆ ਭਾਈ, ਜਿਹੜੇ Trump ਨੇ ਆਪਣੇ ਬੰਦੇ ਭੇਜੇ ਨੇ, ਆਪਾਂ ਉਹਨਾਂ ਨੂੰ ਜਵਾਬੀ ਹਮਲਾ ਦੇਣਾਗਾ।
ਆ ਵੀ ਖੂਲੀ ਹੈ ਜੀ।
ਜਿੰਨਾ ਮੇਰੇ ਵੀਰਾਂ ਭਾਈਆਂ ਦੇ ਅਮਰੀਕਨ ਗਾਵਾਂ ਨੇ ਜਾਂ ਢੱਠੇ ਨੇ, ਆਥਣ ਤੱਕ ਖੋਲ ਦੋ, ਠੀਕ ਆ ਨਾ? ਨਹੀਂ ਫਿਰ ਅਸੀਂ ਕਾਰਵਾਈ ਪਾਵਾਂਗੇ।
ਹਾਂ ਹਾਂ, ਮੈਂ ਬੋਲ ਦਿੰਦਾ।
ਤੁਸੀਂ ਬੋਲਣਾ ਕੁਛ? ਹਾਂ
ਭਾਈ ਕਿਵੇਂ ਹੋ?
ਹਾਂ,
ਇਹ ਜਿਹੜੇ ਕਾਰਪੋਰੇਟ ਘਰਾਣੇ ਨੇ, ਜਿਵੇਂ Trump ਹੈ, Trump ਨੇ ਹੁਣ ਬਹੁਤ ਅੱਤ ਮਚਾਈ ਹੈ।
ਘਰਾਣੇ ਨੇ। ਹਾਂ ਹਾਂ
ਆਪਣੀਆਂ ਕੰਨਿਆਂ ਨਾਲੇ ਆਪਣੇ ਨੌਜਵਾਨ ਲੱਦ ਕੇ ਜਹਾਜ਼ ਝੂਰੇ ਛੱਡ ਗਿਆ। ਕੀ ਗੱਲ ਆ?
ਹਾਂ
ਸਾਡੇ ਬੰਦੇ ਤੋਂ ਪੈਸੇ ਦੇ ਕਿਹੜੀ ਗਏ ਇਹਨਾਂ ਨੇ?
ਹਾਂ, ਇੱਧਰ ਕਰ ਲੈ।
ਇੱਧਰ ਹੋ ਜਾ। ਇਹਨਾਂ ਨੇ ਹੁਣ ਆਪਣੇ ਤੇ ਹਮਲਾ ਬੋਲਤਾ।
ਹਾਂ ਹਾਂ, ਤੁਹਾਨੂੰ ਵੀ ਸ਼ਰਮ ਨਹੀਂ ਆਉਂਦੀ?
ਇਹ ਤੇ ਜੱਟ ਜਿਹੜੇ ਇਹ ਨੇ।
ਹਾਂ, ਪਾਲ ਪੋਸ ਕੇ ਐਡੇ ਵੱਡੇ ਪੁੱਤ ਕਰਤੇ, ਕੀ ਗੱਲ ਡੌਂਕੀਆਂ ਲਵਾਉਣ ਨੂੰ ਨੇ?
ਹਾਂ
ਮਰਜ਼ੀ ਐਸੀ ਐਡੇ ਨਾਗ ਲੜਦੇ ਨੇ ਉੱਥੇ ਜਦੋਂ ਜਾਂਦੇ ਹੋ ਮੈਕਸੀਕੋ। ਬਾਈ ਜਾ ਮੇਰੇ ਸਾਲ ਨੂੰ ਵੇਚ ਕੇ ਖਾ ਜਾਊਂਗਾ।
ਇਹ ਅਮਰੀਕਾ ਜੀ ਵਾਲੇ, ਅਮਰੀਕਾ ਹੀ ਹੈ ਜੀ ਇਹ ਵੀ।
ਹਾਂ, ਜਿਹੜੇ ਖਰਚਾ ਜਿਹੜੇ ਡੌਂਕੀਆਂ ਲਵਾਉਂਦੇ ਨੇ, ਐਡੇ ਵੱਡੇ ਪਾਲ ਪੋਸ ਕੇ ਪੁੱਤ ਕਰਤੇ, ਕੀ ਗੱਲ ਨਾਗ ਲੜਾਉਣ ਨੂੰ ਨੇ? ਤੁਹਾਡੇ ਨਾਗ ਲੜਦਾ ਜਿਹੜਾ ਡੌਂਕੀਆਂ ਲਾਉਣੇ ਹੋਗੇ।
ਹਾਂ, ਇਹ ਪੰਜਾਬ ਆ, ਪੰਜ ਦਰਿਆਵਾਂ ਦੀ ਧਰਤੀ ਆ, ਤੁਸੀਂ ਉਰੇ ਰਹਿ ਲਓ, ਚਲੋ ਕੋਈ ਗੱਲ ਨਹੀਂ, ਪ੍ਰੋਬਲਮ ਹੁੰਦੀਆਂ ਨੇ, ਪਰ Trump ਨੂੰ ਸੋਚਣਾ ਚਾਹੀਦਾ। ਮੈਂ ਤਾਂ ਕਿਹੜਾ ਮੂੜਾ ਵੜਿਆ ਜਾਵੇ ਜਿਹਦਾ ਬਹਿ ਜੇ ਬੇੜਾ।
ਹਾਂ ਹਾਂ, ਮੈਂ ਤਾਂ ਕਹਿਣਾ ਝੋਲੀਆ Trump ਪਾ ਕੇ ਕੋਟ ਕਾਲਾ ਇੱਥੇ ਫਿਰਦਾਗਾ, ਪਰਾਉਣਾ ਬਣੀ।
ਹਾਂ,
ਆਪਾਂ ਉਹਨਾਂ ਨੂੰ ਜਵਾਬੀ ਹਮਲਾ ਦੇਣਾ ਬਸ।
ਗਾਈਆਂ ਚੜਾਉਣੀਆਂ ਨੇ ਉਧਰ ਅਮਰੀਕੀ, ਚਾਹੇ ਫੰਡਰਾਂ ਨੇ ਚਾਹੇ ਟੀਕੇ ਭਰਾਏ ਹੋਣੇ, ਭਾਈ ਅਗਲੇ ਦੀਆਂ ਦਿਓ ਗਾਈਆਂ।
ਹਾਂ
ਜਦੋਂ ਆਪਣੇ ਬੰਦੇ ਮੋੜਤਾ ਤੇ ਕਾਲਾ ਲੱਗਦਾ ਗਾਈਆਂ ਵੀ ਦਿਓ।
ਹਾਂ ਹਾਂ ਹਾਂ, ਜਿੰਨੇ ਵੀ ਬੈਠ ਕੇ ਜਾਂ ਜਿਹਨੇ ਵੀ ਢੱਠੇ ਨੇਗੇ ਅਮਰੀਕੀ, ਸਾਰੇ ਆਪਾਂ ਲੱਦ ਕੇ ਅਮਰੀਕਾ ਭਜਾਉਣੇ ਨੇਗੇ।
ਹੈਂ ਹਾਂ। ਹਾਂ।
ਸਾਰੇ ਸਮਰਥਨ ਦਿਓ।
ਹਾਂ, ਇੱਕ ਕੁੜੀ ਆ ਵਿਚਾਰੀ, ਬਹੁਤ ਪਿੱਟੀ ਓਏ, ਬਹੁਤ ਪਿੱਟੀ।
ਹਾਂ ਹਾਂ ਹਾਂ
ਕਹਿੰਦੇ ਸਾਡਾ ਕੀ ਕਸੂਰ ਹੈ? ਉਹਨਾਂ ਨੂੰ ਵੀ ਲਾਤਾ ਬੇਕਸੂਰਾਂ ਨੂੰ।
ਹਾਂ, ਇਹ ਬਾਲ ਜੇ ਰਗਾ ਕੇ ਬਣਿਆ ਫਿਰਦਾਗਾ ਇਹ, ਇਹਨੂੰ ਦੱਸਣਾਗਾ ਆਪਾਂ।
ਹਾਂ ਹਾਂ
ਮੈਂ ਤਾਂ ਕਹਿਣਾ ਤੇਰੇ Trump ਮਾਰਿਆ ਸੁੰਡ ਪੈ ਜਾਣਾ, ਮੈਂ ਤਾਂ ਕਹਿਣਾ ਤੇਰੇ ਕੋੜ ਚੱਲ ਜੇ Trump ਮਾਰਿਆ, ਜਿਹੜੇ ਤੂੰ ਸਾਡੇ ਮੁੰਡੇ ਭੇਜਣਗੇ ਤੇਰੀ ਵੀ ਸੱਤਿਆਨਾਸ਼ ਹੋ ਜੇ।
ਹਾਂ, ਮੇਰੇ
ਨਾਲੇ ਭਾਈ
ਮੈਂ ਤਾਂ ਕਹਿਣਾ ਤੇਰੇ ਉੱਥੇ ਕੁੜੀਆਂ, ਮੈਂ ਤਾਂ ਕਹਿਣਾ ਨਿਕਲ ਜੇ।
ਨਾਲ ਕਰਾਈ ਗੱਲ, ਮੇਰੀ ਗੱਲ ਕਰਾਈ, ਖੜ ਜਾ।
ਇੱਕ ਮਿੰਟ, ਮੇਰੀ ਵੀ ਗੱਲ ਕਰਾ ਦੇ।
ਗੱਲ ਕਰ ਲਾ।
ਮੇਰੀ ਗੱਲ ਸੁਣ Trump.
ਹਾਂ
ਹੈ Trump, ਤੈਨੂੰ ਆ ਜੇ ਤੈਨੂੰ ਸ਼ਰਮ ਨਹੀਂ ਆਉਂਦੀ? ਬੈੜਾ ਰੋਕ ਲੈ, ਖੜ ਜਾ, ਮੋਕ ਲੱਗੀ ਪਈ ਆ ਸਾਡੇ ਬੈੜੇ ਨੂੰ।
ਹਾਂ ਹਾਂ
ਨਹੀਂ, ਸਾਡੇ ਜਿਹੜੇ 2 ਨੰਬਰ 'ਚ ਗਏ ਨੇ, ਭਾਵੇਂ 4 'ਚ ਗਏ ਨੇ, ਜਿਹਦੇ ਇੱਥੇ ਕੁਛ ਵਿਚਾਰਿਆਂ ਨੂੰ ਹੁੰਦਾ ਨਹੀਂ ਤਾਂ ਜਾਂਦਾ ਕੀ ਉਹ ਦਿਲ ਕਰਦਾ ਘਰ ਛੱਡਣ ਨੂੰ?
ਹਾਂ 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 ਹਾਂ
ਹੈ ਹਜੇ ਬੋਲਾਗਾ ਗੋਹਾ ਕਰਦਾ।
ਇੱਕ ਰਹਿ ਗਿਆ ਇੱਕ। ਨਾਲੇ ਤਾਂ 50-50 ਲੱਖ ਲੈ ਗਿਆ, ਨਾਲੇ ਰੱਖੇ ਨਹੀਂ।
ਹਾਂ
ਫਿਰ ਉਦੋਂ 50 ਲੱਖ ਕਿਉਂ ਰੱਖਿਆ ਸੋਨੇ?
ਹਾਂ।
ਹਾਂ
ਉਹ ਵੀ ਪੈਸੇ ਮੋੜੋ।
ਐਡਾ ਐਡਾ ਅੱਲ ਜਿੱਡਾ ਜਹਾਜ਼ ਤੋਰਤਾ, ਕੀ ਗੱਲ ਆ?
ਹਾਂ,
ਤੇਰੀ ਤਾਂ 2 ਨੰਬਰ ਦੀ ਕਮਾਈ ਐ।
ਹਾਂ,
ਹੈ ਖੜ ਜਾ, ਤੇਰੀ ਤਾਂ 2 ਨੰਬਰ ਦੀ ਕਮਾਈ ਐ। Trump ਮਾਰਿਆ ਚੱਲ ਜੇ ਤੇਰੇ ਕੋੜ ਹੈ। ਸਾਲਾ ਸੀ ਇੱਥੇ ਇੱਥੇ ਮਾਮਾ ਦੇ ਪੁੱਤ ਮਰਵਾਤੇ ਤੈਂ।
ਮੇਰੀ ਗੱਲ ਸੁਣ।
ਹੈ
ਨਾਲੇ ਗੁਜਰਾਤ ਦੇ ਉਰੇ ਛੱਡ ਗਿਆ।
Trump, Trump ਸੜੇ ਵਿਆਜ ਲਵਾਂਗੇ ਰੁਪਈਆ।
ਹਾਂ
ਅਸੀਂ ਤਾਂ ਸਰਕਾਰਾਂ ਦੇ ਖਿਲਾਫ ਲੜ ਪੈਂਦੇ ਆ, ਪੰਜਾਬੀ ਆ, ਐ ਨਹੀਂ ਦਬਦੇ।
ਹਾਂ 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 ਹਾਂ।
ਖੜ ਜਾ
ਆ ਜਿਹੜੀ ਮੋਕ ਲੱਗੀ ਆ ਬਲਦ ਨੂੰ, ਇਹ ਵੀ ਤੇਰੇ ਕਰਕੇ ਆ, ਲੰਡਰਾ ਮਲੰਗਾ। ਮੈਂ ਤਾਂ ਕਹਿਣਾ ਜੇ ਤੂੰ ਸਹੀ ਐ ਤਾਂ ਤੂੰ ਖੋਲ ਦਰਵਾਜ਼ਾ ਇਹਦਾ ਗੁਰਦੁਆਰੇ ਦਾ, ਨਹੀਂ ਮੈਂ ਖੋਲਦਾ। ਆ ਜਾ, ਤੈਨੂੰ ਨਾ ਪਾੜ ਕੇ ਦੋ ਕਰਦਾ ਤੈਨੂੰ ਮੈਂ।
Trump, ਐ ਨਹੀਂ ਦਬਦੇ। ਬਲਦ ਰੇੜਾ ਲੈ ਕੇ ਪੰਜਾਬ 'ਚ ਫਿਰਾਂਗੇ, ਪਿੰਡ ਪਿੰਡ ਹੋਕਾ ਦੇਵਾਂਗੇ।
ਹਾਂ ਹਾਂ, ਤੇਰੀ ਮਾਂ ਨਾਲ ਐਡਾ ਘਰ ਬਣਿਆ ਹੋਇਆ ਸੀ, ਤੇਰੇ ਪਿਓ ਨਾਲ ਐਡਾ ਘਰ ਬਣਿਆ ਹੋਇਆ ਸੀ, ਬੇ ਤੂੰ ਜਮਾ ਨਹੀਂ ਸੋਚੀ ਬੇ ਤੇਰਾ ਚੱਲ ਜੇ ਤੇਰਾ।
ਮੇਰੀ ਵਾਰੀ ਆ ਗਈ।
ਹਾਂ
ਫੜਾਈ। ਗੁਜਰਾਤ ਦੇ ਵੀ ਦੂਰੇ ਤਾਰ ਗਿਆ। ਕੀ ਗੱਲ, ਉਹਨਾਂ ਨੂੰ ਆਪਦੇ ਘਰੇ ਛੱਡ ਕੇ ਆਉਂਦਾ?
ਹਾਂ ਹਾਂ
ਆਏ ਸਾਨੂੰ ਜਿਉਂਦੇ ਜੀ ਮਾਰਤਾ।
ਫੜਾ ਫੜਾ ਭਾਈ, ਇਹ Trump ਹੋਰ ਵੀ ਬੰਦੇ ਛੱਡੂਗਾ ਆਪਣੇ। ਤਕੜੇ ਹੋ ਜਾ, ਕੈੜੇ ਹੋ ਜਾ, ਦਬੜਾ ਨਹੀਂ।
ਹਾਂ ਹਾਂ ਹਾਂ
ਪੰਜਾਬ ਸਰਕਾਰ, ਕਿਸਾਨ ਏਕਤਾ ਮਜ਼ਦੂਰ ਜ਼ਿੰਦਾਬਾਦ।
ਹਾਂ।
ਰਾਤਾਂ ਨੂੰ ਜਾਗਦੇ ਰਹੋ,
ਮੈਂ ਇੱਕ ਗੱਲ ਹੋਰ ਬੇਨਤੀ ਕਰਨਾ ਚਾਹਣਾਗਾ, ਜਿਹੜੇ ਆਹ ਆਪਦੇ ਜਵਾਕਾਂ ਦਾ ਨਾਂ ਰੱਖਦੇ ਨੇ ਗੋਰਿਆਂ ਗਾਰਿਆਂ ਤੇ, ਮੇਰੀ ਸੁਣ ਲਓ ਗੱਲ, ਹੱਥ ਤੱਕ ਨਾਂ ਬਦਲ ਦੋ, ਭੂਟੋ ਪਾਟੋ ਰੱਖ ਦੋ, ਕੋਈ ਹੋਰ ਜਾਂਟਾ ਜੁੰਟਾ ਰੱਖ ਦੋ, ਨਹੀਂ ਤੁਹਾਡੇ ਤੇ ਵੀ ਕਾਰਵਾਈ ਪਾਉਂਗਾ।
ਹਾਂ ਹਾਂ,
ਬਘੇਲਾ ਰੱਖ ਦੋ।
ਹਾਂ, ਸਿੱਧੀ ਜੀ ਗੱਲ ਹੈ। ਇਹ ਜ਼ਿਆਦੇ ਬਣਿਆ ਫਿਰਦਾ ਇਹਨੂੰ ਮਲੰਗ ਨੂੰ, ਇਹਨੂੰ ਕੋਈ ਸ਼ਰਮ ਨਹੀਂ ਹੈਗੀ ਇਹਨੂੰ।
ਚੱਲ ਲੱਗ ਬਾਲ ਨੂੰ ਖਿੱਚਦਾ ਰੇੜਾ ਬੋਲ।
ਹਾਂ ਹਾਂ ਹਾਂ। ਸੋਣ ਬਾਕੀ ਦੀ ਕਾਰਵਾਈ ਹੱਥ ਨੇ ਪਾਵਾਂਗੇ।
ਹਾਂ,
ਬੋਲੇ ਸੋਹਣੇ ਹਾਲ।
ਸਤਿ ਸ੍ਰੀ ਅਕਾਲ।
ਚੱਲ।
ਬਸ ਮਸਾਂ ਵਾਰੀ ਆਈ ਐ।
ਮਿੱਤੀਏ, ਇਹਨੂੰ ਦਾਣਾ ਹੋਰ ਲਾ ਦੇ ਭੈਣੇ।